ਪ੍ਰਧਾਨ ਜੀ, ਇਸ ਵਾਰੀ ਮੈਂ ਨਾਲ ਲੈ ਕੇ ਆਇਆ, ਨਹੀਂ ਤਾਂ ਫਿਰ ਤੁਸੀਂ ਆਪਣੀ ਵਕੀਲੀ ਜੀ ਘੁੱਟਣ ਲੱਗ ਜਾਂਦੇ।
ਹੁਣ ਇਹ ਕੀ ਆ?
ਪ੍ਰਧਾਨ ਸਾਹਿਬ, ਪੰਜਾਬ 'ਚ ਇਲੈਕਸ਼ਨਾਂ ਦੇ ਨਤੀਜਿਆਂ ਤੋਂ ਬਾਅਦ ਨਾ ਬੜੇ ਲੋਕਾਂ ਦੀ ਜ਼ਿੰਦਗੀ ਬਦਲਦੀ ਹੈ, ਖਾਸ ਕਰਕੇ ਪੁਲਿਸ ਵਾਲੇ ਤੇ ਵਕੀਲਾਂ ਦੀ ਲੋਟਰੀ ਨਿਕਲਦੀ ਹੈ। ਮਿੰਨੇ ਗੈਂਗਸਟਰ ਨਾਲ ਤੁਹਾਡੇ ਸਿੱਧੇ ਸਬੰਧ ਨੇ, ਉੱਤੋਂ ਫੋਨ ਆਇਆ, ਜਾਣਾ ਪੈਣਾ। ਚੱਲੀਏ ਪ੍ਰਧਾਨ ਜੀ? ਆਜੋ ਆਜੋ, ਸ਼ਾਬਾਸ਼। ਆਜੋ ਵੀ ਆਜੋ ਮੁੰਡਿਓ, ਸ਼ਾਬਾਸ਼ ਸ਼ਾਬਾਸ਼, ਆਜੋ। ਆਓ ਚਾਹ ਤੁਹਾਨੂੰ ਥਾਣੇ ਪੈਣੇ, ਮੱਠੀ ਵੀ ਖਵਾਉਣੇ ਨਾਲ। ਚਲੋ ਆਜੋ, ਸ਼ਾਬਾਸ਼, ਅੱਛੇ ਬੱਚੇ, ਚਲੋ ਚਲੋ, ਆਜੋ ਮਹਾਰਾਜ, ਤੁਹਾਨੂੰ ਲੱਗ ਤੋਂ ਕਹਿਣਾ ਪਊਗਾ, ਪਧਾਰੋ।
ਸਰ, ਤੁਹਾਨੂੰ ਪਤਾ ਵੀ ਹੈ ਇਹ ਕੌਣ ਹੈ।
ਨੂਰ।
ਪਰ ਪ੍ਰੀਤ ਸਰ,
ਗੁੱਡੀ, ਇਹਨਾਂ ਮੁੰਡਿਆਂ ਨੂੰ ਪੁਲਿਸ ਵਾਲਿਆਂ ਦੇ ਅਹੁਦਿਆਂ ਦੀ ਪੂਰੀ ਤਰ੍ਹਾਂ ਜਾਣਕਾਰੀ ਹੋਣੀ ਚਾਹੀਦੀ ਹੈ। Education is must. ਚਲੋ ਚਲੋ, ਸ਼ਾਬਾਸ਼, ਆਓ ਆਓ।
ਚਲੋ।
ਚਲੋ ਚਲੋ ਚਲੋ, ਸ਼ਾਬਾਸ਼।
ਪ੍ਰੀਤ ਯਾਰ।
ਗੁੱਡੀ, ਪਿੱਛੇ ਹੋ ਦੀ ਚਲਾ।
ਆਜੋ।
ਹੀਰੋ, ਇੱਧਰ ਆ, ਇੱਧਰ ਆ ਤੂੰ, ਆ ਕੇ ਬਿਠਾਈਏ ਤੈਨੂੰ ਨਾਲ। ਚਲਾ, ਸ਼ਾਬਾਸ਼। ਅੱਗੇ ਹੋ, ਪਿੱਛੇ ਦੋ ਹੋਰ ਬਿਠਾਣੇ ਆ ਜੇ, ਅੱਗੇ ਹੋ ਮਾੜਾ ਤੂੰ।
ਜਨਾਬ।
ਦਿਲਸ਼ੇਰ ਸਿੰਘ, ਕੀ ਗੱਲ, ਕਾਲਜ ਵੱਲ ਹੀ ਤੁਰਿਆ ਰਹਿਣਾ? ਸ਼ਹਿਰ ਸਾਰਾ ਸੁੰਨਾ ਛੱਡਿਆ। ਸਾਹਿਬ ਨਾਲ ਗੱਲ ਕਰ।
ਹੈਲੋ, ਜੈਨ ਸਰ, ਮਿੰਨਾ ਜੀ, ਕੋਈ ਗੱਲ ਨਹੀਂ, ਛੱਡ ਦੇਣਾ ਸਰ, ਜੋ ਜਨਾਬ ਦਾ ਹੁਕਮ ਹੈ ਜੀ। ਠੀਕ ਹੈ ਸਰ, ਜੈਨ ਸਰ। ਆ ਜਾਓ ਮੁੰਡੇ, ਬਾਹਰ ਆ ਜਾਓ, ਆ ਜਾਓ ਆ ਜਾਓ।
ਫੋਨ। ਚਲੋ।
ਜਨਾਬ, ਆ ਕੀ ਹੋਈ ਜਾਂਦਾ?
ਹੂੰ ਯਾਰ, ਕਹਿੰਦੇ ਤਾਂ ਹੁੰਦੇ ਆ ਪੰਜਾਬ ਪੁਲਿਸ ਅੱਡੀ ਤੇ ਘੁੰਮ ਜਾਂਦੀ ਹੈ। ਲੈ ਘੁੰਮ ਗਈ। ਆ ਮੁੰਡੇ ਟੂਣਾ ਕਰਨਾ ਸੀ ਅੱਗੇ, ਟੂਣਾ।
ਟੂਣਾ?
ਯੈਸ।
ਮੈਂ ਕੁਝ ਸਮਝਾ ਨਹੀਂ ਜਨਾਬ।
ਕਾਨੂੰਨ ਵੀ ਨਾ ਟੂਣੇ ਵਰਗਾ ਹੀ ਹੁੰਦਾ, ਜਿਹਨੂੰ ਇੱਕ ਵਾਰ ਸਮਝ ਲੱਗ ਗਿਆ ਫਿਰ ਅਗਲੇ ਵਾਲਾ ਸਵਾਹ ਸਵਾਹ। ਚੱਲ ਸ਼ਾਮ ਦਾ ਜੁਗਾੜ।